ਕਮਾ ਗਿਰਵੇਂ ਇਕ ਮਾ ਰਾਮ ਨੇ ਖਮਾ ਸ਼ਾਮ ਨੇ ਖਮਾ ਬੋਲਾਣਾ ਖਮਾ ਰਮਜਾਣਾ ਖਮਾ ਕੁਮਾਰੇ ਸੇ ਦਲਨੀ ਰਾਣੀ ਕੋਲਰ ਨੇ ਖਮਾ ਭਗਤ ਨੇ ਖਮਾ ਜਾਂ ਬਨੇ ਖਮਾ ਖਮਾ ਰੇ ਢੀਲੀ ਜਾਣ ਗੂੰਜਦੀ ਟਣਕ ਨੇ ਖਮਾ ਖਮਾ ਗਿਰਵੇਂ ਇਕ ਮਾ ਨਾ ਕੇ ਦਰਖਮਾ ਵਵੇ ਦਰਖਮਾ ਅਰੇ ਫੋਖਵਾ ਟੀਏ ਫੋਖਮਾ ਖਮਾਰੇ ਲਾਟੀ ਦੀ ਦਰਦਾਜ਼ੀ ਨਾ ਕੋਵਾਲ ਨੇ ਖਮਾ ਖਮਾ ਗਿਰਣ ਟਣਖ ਖਮਾ ਇਹਦੁਨੇ ਖਮਾ ਅਬੂ ਨੇ ਖਮਾ ਮਿਰਨੇ ਖਮਾ ਧਾਨ ਕਮਾ ਖਮਾ ਰੇ ਜੁਣਾ ਨਾਣਾ ਧਣੀ ਖਾਨ ਰਸੂਲ ਨੇ ਕਮਾ ਖਮਾ ਖਵਾ ਗੀਰ ਨੇ ਕਮਾ ਆਇਨੇ ਕਮਾ ਬਾਇਉ ਨੇ ਕਮਾ ਮਾ ਵੱਡਿਉ ਖਮਾ ਦਿਕਰਿਉ ਕਮਾ ਗੀਰ ਨੇ ਲਾਜ ਲਕਿਰਨੇ ਕਮਾ ਗੀਰ ਨੇ ਖਵਾ ਗੀਰ ਨੇ ਕਮਾ ਗੀਰ ਨਾ ਮਾਲਦਾਰਿਓ ਖਮਾ ਚਾਰਣੋ ਖਮਾ ਕਾਠਿਓ ਖਮਾ ਹਰਬਾਰੀ ਕਮਾ ਹਿਰਨੇ ਖਵਾ ਗੀਰ ਨੇ ਖਵਾ ਗੀਰ ਨਾ ਤੁਮਲਿਆ ਮਾ ਤੇ ਲਾ ਦਿਖਦਾ ਬਲਾਜਮੇ ਭੜਵੀਰ ਨੇ ਖਵਾ ਗੀਰਨੀ માં અફણિયું ખમાટડિયું ખમા પગડ્યું ખમા નાગડિયું ખમા